ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਆਰੋਪਾਂ ਤਹਿਤ ਗ੍ਰਿਫਤਾਰ ਕੀਤੇ ਗਏ ਜਸਬੀਰ ਸਿੰਘ ਦਾ 3 ਦਿਨਾਂ ਦਾ ਰਿਮਾਂਡ ਹਾਸਲ ਹੋ ਗਿਆ ਹੈ। ਦਰਅਸਲ ਅੱਜ ਹੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਆਰੋਪ ਲੱਗੇ ਨੇ। ਡੀਜੀਪੀ ਗੌਰਵ ਯਾਦਵ ਦੇ ਵੱਲੋਂ ਖੁਦ ਐਕਸ ਦੇ ਉੱਤੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਤਾਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ 3 ਦਿਨਾਂ ਦਾ ਰਿਮਾਂਡ ਹਾਸਲ ਹੋ ਗਿਆ ਹੈ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਸ ਸ਼ਖਸ ਦੇ ਉੱਤੇ, ਜਸਬੀਰ ਸਿੰਘ ਦੇ ਉੱਤੇ ਆਰੋਪ ਲੱਗੇ ਨੇ। Youtuber ਹੈ, ਅਕਸਰ ਹੀ ਵੀਡੀਓਜ਼ ਇਸ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ। ਤਾਂ ਹੁਣ ਇਸ ਤੇ ਵੀ ਆਰੋਪ ਲਗਾਏ ਗਏ ਨੇ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀ। ਸਾਡੇ ਨਾਲ ਬੱਬਰ ਜੁੜੇ ਹੋਏ ਨੇ ਮੋਹਾਲੀ ਤੋਂ। ਜੀ ਬੱਬਰ, ਕੀ ਕੁਝ ਜਾਣਕਾਰੀ ਹੈ? 3 ਦਿਨਾਂ ਦਾ ਰਿਮਾਂਡ ਹਾਸਲ ਹੋ ਗਿਆ ਹੈ।
ਜੀ ਰੂਹੀ, ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਮਹਿਲਨ ਦਾ ਰਹਿਣ ਵਾਲਾ ਵਸਨੀਕ ਜਸਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਇਸ ਤੋਂ ਪਹਿਲਾਂ ਜਿਹੜਾ Jyoti Malhotra ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਸੂਸੀ ਦੇ ਕੇਸ ਦੇ ਵਿੱਚ। ਦੱਸਦੇ ਕਿ ਉਹਨਾਂ ਦੇ ਜਿਹੜੇ ਲਿੰਕ ਨੇ ਉਹ ਪਾਕਿਸਤਾਨ ਨਾਲ ਮਿਲੇ ਹੋਏ ਨੇ, ਜਦਕਿ ਇਹ Youtuber ਜਿਹੜਾ ਜਸਵੀਰ ਸੀ YouTube ਦਾ ਇੱਕ ਚੈਨਲ ਚਲਾਉਂਦਾ ਜਾਨ ਮਹਿਲ, ਜਿਸ ਦੇ ਵਿੱਚ ਕਿ ਇਹ ਪਾਕਿਸਤਾਨ ਦਾ ਜਿਹੜਾ ਜੁੜਿਆ ਸਕੀਰ ਉਰਫ ਜੱਟ ਰੰਧਾਵਾ ਨਾਲ ਇਹਦੇ ਲਿੰਕ ਪਾਏ ਗਏ। ਉਸ ਤੋਂ ਬਾਅਦ ਇਹਦੀ ਗ੍ਰਿਫਤਾਰੀ ਕੀਤੀ ਗਈ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨੂੰ ਅੱਜ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ।